ਇੱਕ ਜਿਹੜੀ ਲਹਿਰ ਚੱਲ ਰਹੀ ਸੀ, ਉਹ ਇੱਕ ਤੂਫਾਨ ਦਾ ਰੂਪ ਮੈਂ ਸਮਝਦਾ ਧਾਰਨ ਕਰ ਗਈ ਔਰ ਲੋਕਾਂ ਦੀ ਸ਼ਮੂਲੀਅਤ, ਲੋਕਾਂ ਦਾ ਉਤਸ਼ਾਹ, ਲੋਕਾਂ ਦਾ ਚਾਅ ਸ੍ਰੀ ਅਕਾਲ ਤਖਤ ਸਾਹਿਬ ਪ੍ਰਤੀ ਜੋ ਹੈ, ਉਹ ਅੱਜ ਪਟਿਆਲੇ ਦੇ ਇਸ ਭਰਤੀ ਮੁਹਿੰਮ ਦੀ ਮੀਟਿੰਗ ਦੇ ਵਿੱਚ ਨਜ਼ਰ ਆ ਰਿਹਾ। ਔਰ ਮੈਂ ਸਮਝਦਾ ਕਿ ਇਹ ਮੁਹਿੰਮ ਜਿਹੜੀ ਹੋਰ ਵਧੇਗੀ, ਕਿਉਂਕਿ ਦੁਨੀਆ ਭਰ ਦੇ ਵਿੱਚ ਕਿਤੇ ਵੀ ਕੋਈ ਸਿੱਖ ਬੈਠਾ, ਕੋਈ ਪੰਥ ਪ੍ਰਸਤ ਬੈਠਾ, ਕੋਈ ਪੰਥ ਤੇ ਪੰਜਾਬ ਦਾ ਭਲਾ ਚਾਹੁਣ ਵਾਲਾ ਬੈਠਾ, ਕੋਈ ਮਾਨਸ ਕੀ ਜਾਤ ਸਭੇ ਏਕੇ ਪਹਿਚਾਣਬੋ, ਸਾਰੇ ਧਰਮਾਂ ਦਾ ਬਰਾਬਰ ਸਨਮਾਨ ਕਰਨ ਦੀ ਗੱਲ ਕਰਨ ਵਾਲਾ ਬੈਠਾ, ਗੁਰੂ ਤੇਗ ਬਹਾਦਰ ਸਾਹਿਬ ਦੇ ਰਾਹ ਤੇ ਚੱਲਣ ਵਾਲਾ, ਉਹ ਹਰ ਵਿਅਕਤੀ ਚਾਹੁੰਦਾ ਕਿ ਪੰਥ ਦੀ ਜਥੇਬੰਦੀ ਸ਼੍ਰੋਮਣੀ ਅਕਾਲੀ ਦਲ ਤਕੜੀ ਹੋਵੇ। ਔਰ ਸ਼੍ਰੋਮਣੀ ਅਕਾਲੀ ਦਲ ਉਹ ਆ ਜਿਹਦੇ ਪਿੱਛੇ ਸ੍ਰੀ ਅਕਾਲ ਤਖਤ ਸਾਹਿਬ ਦੀ ਸਰਪ੍ਰਸਤੀ ਆ। ਇਹ ਤਾਂ ਬਦਕਿਸਮਤੀ ਆ ਸਰਦਾਰ ਸੁਖਬੀਰ ਸਿੰਘ ਬਾਦਲ ਤੇ ਉਹਨਾਂ ਦੇ ਸਾਥੀਆਂ ਦੀ, ਜਿਹੜੇ ਸ੍ਰੀ ਅਕਾਲ ਤਖਤ ਸਾਹਿਬ ਦੀ ਥਾਪਣਾ ਲੈਣ ਤੋਂ, ਸ੍ਰੀ ਅਕਾਲ ਤਖਤ ਸਾਹਿਬ ਦੀ ਸਰਪ੍ਰਸਤੀ ਲੈਣ ਤੋਂ ਇਨਕਾਰ ਕਰਕੇ ਕੇਵਲ ਆਪਣੇ ਝੋਲੀ ਚੁੱਕਾਂ ਦੇ ਗੱਲਾਂ ਤੇ ਲੱਗ ਕੇ ਆਪਣੇ ਆਪ ਨੂੰ ਉਹਨਾਂ ਨੇ ਨੀਵਾਂ ਕਰ ਲਿਆ, ਆਪਣੇ ਆਪ ਨੂੰ ਸ੍ਰੀ ਅਕਾਲ ਤਖਤ ਸਾਹਿਬ ਤੋਂ ਵੱਖ ਕਰ ਲਿਆ। ਇਹ ਮੈਂ ਸਮਝਦਾ ਗਲਤ ਸਲਾਹਕਾਰਾਂ ਦੀ ਬਦੌਲਤ ਹੀ ਅੱਜ ਸਰਦਾਰ ਸੁਖਬੀਰ
ਹੁੰਗਾਰਾ ਵਧੀਆ ਮਿਲ ਰਿਹਾ।
ਦੇਖੋ, ਤੁਸੀਂ ਸਾਰਾ ਪੰਥ ਇਕੱਠ ਦੇਖਿਆ। ਸਾਡੇ ਸ਼੍ਰੀ ਅਕਾਲ ਤਖਤ ਸਾਹਿਬ ਨੇ ਜਿਹੜੀ ਪੰਜ ਮੈਂਬਰੀ ਕਮੇਟੀ ਬਣਾਈ ਸੀ, ਪੰਜ ਦੇ ਪੰਜ ਮੈਂਬਰ ਆਏ ਸੀ।
ਜੀ ਜੀ।
ਇੱਕ ਰਿਕਾਰਡ ਤੋੜ ਇਕੱਠ ਰਿਹਾ, ਸਾਡੀ ਐਕਸਪੈਕਟੇਸ਼ਨ ਤੋਂ ਕਈ ਗੁਣਾ ਇਕੱਠ ਵੱਧ ਗਿਆ।
ਹੂੰ
ਸੋ ਮੈਂ ਸਾਰੀ ਸੰਗਤ ਦਾ ਧੰਨਵਾਦ ਕਰਦਾ, ਮੇਰੇ ਕੋਲ ਤਾਂ ਲਫ਼ਜ਼ ਹੀ ਨਹੀਂ ਹਨ ਜਿੰਨਾ ਮੈਂ ਧੰਨਵਾਦ ਕਰਾਂ। ਇੰਨਾ ਉਤਸ਼ਾਹ, ਇੰਨੀ ਹਿੰਮਤ, ਇੰਨਾ ਆਪ ਮੁਹਾਰੇ ਉਹ ਆਏ ਨੇ ਤੇ ਜਿੰਨਾ ਧੰਨਵਾਦ ਕਰਨਾ ਥੋੜ੍ਹਾ ਹੈ। ਸਾਰੀ ਸੰਗਤ ਦਾ ਧੰਨਵਾਦ ਕਰਦਾ, ਵਾਹਿਗੁਰੂ ਸੱਚੇ ਪਾਤਸ਼ਾਹ ਅੱਗੇ ਅਰਦਾਸ ਕਰਦਾ ਕਿ ਗੁਰੂ ਇਸੇ ਤਰ੍ਹਾਂ ਸਾਡਾ ਪਿਆਰ ਬਣਾ ਕੇ ਰੱਖੇ ਕਿ ਸੰਗਤ ਐ ਪਿਆਰ ਦਿੰਦੀ ਰਹੇ।
ਲੱਗਦਾ ਹੈਗਾ ਕਿ ਹੁਣ ਜਿਹੜੀ ਲੀਹਾਂ ਤੇ ਪੰਥ ਲਿਖਿਆ ਹੋਇਆ ਸੀਗਾ, ਉਸ ਲੀਹ ਤੇ ਤੁਰ ਪਏ ਨੇ।
ਇਹਦੇ ਤਾਂ ਕੋਈ ਦੋ ਰਾਏ ਹੀ ਨਹੀਂ ਹਨ। ਹਮੇਸ਼ਾ ਪੰਥ ਉਹੀ ਹੈ ਜਿਹੜਾ ਸ਼੍ਰੀ ਅਕਾਲ ਤਖਤ ਸਾਹਿਬ ਦੇ ਨਾਲ ਜੁੜਿਆ ਹੋਇਆ, ਜੋ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮ ਨੂੰ ਮੰਨਦਾ ਹੈ। ਸੋ ਇਹ ਜਿਹੜੀ ਪੰਜ ਮੈਂਬਰੀ ਕਮੇਟੀ ਹੈ, ਇਹ ਸ਼੍ਰੀ ਅਕਾਲ ਤਖਤ ਦੇ ਜਥੇਦਾਰ ਸਾਹਿਬ ਦੇ ਹੁਕਮ ਅਨੁਸਾਰ ਕੰਮ ਕਰਦੀ ਹੈ। ਸੋ ਉਹਦੇ ਕਰਕੇ ਲੋਕਾਂ ਨੇ ਵੀ ਹਮੇਸ਼ਾ ਅਕਾਲੀ ਦਲ ਨੂੰ ਵੋਟ ਪਾਈ ਹੈ, ਚਾਹੇ ਮਾਨ ਸਾਹਿਬ ਖੜੇ ਹੋਏ ਸੀ, ਉਹਨਾਂ ਸਾਡੇ ਵਾਲੇ ਸਾਰੇ ਜਵਾਬ ਹੋ ਗਏ ਸੀ। ਐਤਕੀ ਅੰਮ੍ਰਿਤਪਾਲ ਨਹੀਂ ਖੜੇ ਹੋਏ, ਉਹਨਾਂ ਦੀ ਬਹੁਤ ਵੱਡੀ ਵੋਟ, ਦੋ ਲੱਖ ਵੋਟਾਂ ਜਿਤਾਤਾ। ਸੋ ਲੋਕਾਂ ਨੇ ਉਹ ਅਪਣਾ ਲਿਆ। ਦੂਜੇ ਅਕਾਲੀ ਦਲ ਸਾਰੇ ਖਤਮ ਕਰਤੇ ਕਿ ਹੁਣ ਜੋ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਨਵਾਂ ਮੈਂ ਪੰਥ ਸੇਧ ਕਹਿ ਲਈਏ, ਲਹਿਰ ਕਹਿ ਲਈਏ, ਚੱਲੀ ਹੈ, ਇਹ ਬਹੁਤ ਵੱਡੀ ਮਾਤਰਾ ਦੇ ਵਿੱਚ ਚੱਲੂਗੀ।
ਹੂੰ
ਇਹਦਾ ਹੁਣ ਕੋਈ ਮੁਕਾਬਲਾ ਹੋਣਾ ਨਹੀਂ, ਰੁਕਣ ਵਾਲੀ ਗੱਲ ਨਹੀਂ।
ਹੂੰ ਲੱਗਦਾ ਹੈਗਾ ਜਿਹੜੇ ਪਹਿਲਾਂ ਸ਼ਰਾਰਤ ਕਰਦੇ ਸੀਗੇ, ਹੁਣ ਉਹਨਾਂ ਨੂੰ ਵੀ ਠੱਲ ਪਾਉਣ ਦੀ ਜ਼ਰੂਰਤ ਹੈਗੀ ਹੈ ਕਿਤੇ ਨਾ ਕਿਤੇ, ਜਿਹੜੀ ਹੁਣ ਜਿਹੜੀ ਏਜੰਡੇ ਤੇ ਤੁਰ ਰਹੇ ਹੋ ਤੁਸੀਂ।
ਦੇਖੋ, ਏਜੰਡਾ ਦਾ ਬੜਾ ਕਲੀਅਰ ਹੈ ਸਾਡਾ, ਪੰਥਕ ਏਜੰਡਾ, ਬਿਨਾਂ ਸਵਾਰਥ ਤੋਂ ਤੇ ਗੁਰੂ ਨਾਲ ਜੁੜਿਆ ਹੋਇਆ, ਲੋਕਾਂ ਨੂੰ ਨਾਲ ਲੈ ਕੇ ਲੱਗਣਾ, ਲੋਕਾਂ ਦੇ ਮੁਤਾਬਕ ਕਰਨਾ, ਇਹ ਸਾਡਾ ਏਜੰਡਾ ਹੈ।
ਹੂੰ ਔਰ ਜਿਹੜੀ ਅ, ਸਿੱਖ ਸਾਹਿਬਾਨ ਅ, ਦੀ ਜਿਹੜੀ ਹੈਗੀ ਹੈ ਕਿਰਦਾਰ ਕੁਸ਼ੀ ਕੀਤੀ ਗਈ, ਉਸ ਤੋਂ ਬਾਅਦ ਅ, ਜਿਹੜੇ ਜਥੇਦਾਰ ਲਗਾਏ ਗਏ, ਸੰਗਤ ਨੇ ਉਹ ਵੀ ਪ੍ਰਵਾਨ ਨਹੀਂ ਕਰੀ, ਕਿਸ ਤਰ੍ਹਾਂ ਦੇਖਦੇ ਹੋ?
ਦੇਖੋ, ਲੋਕ, ਮੈਂ ਤਾਂ ਉਹੀ ਗੱਲ, ਆਪਣੀ ਮਨਮਰਜ਼ੀ ਨੂੰ ਲੋਕ ਨਹੀਂ ਪਸੰਦ ਕਰਦੇ, ਲੋਕ ਉਹ ਕਰਦੇ ਨੇ ਜੋ ਸਰਬ ਪ੍ਰਵਾਨਿਤ ਹੋਵੇ। ਇਹਨਾਂ ਨੇ ਤਿੰਨੇ ਜਥੇਦਾਰ ਸਾਹਿਬ ਹਟਾ ਦਿੱਤੇ, ਉਹ ਲੋਕਾਂ ਨੇ ਪ੍ਰਵਾਨ ਨਹੀਂ ਕੀਤਾ। ਰਾਤ ਨੂੰ ਸਵੇਰੇ ਉੱਠ ਕੇ ਸੁਨੇਹਾ ਉਹਨਾਂ ਨੂੰ ਗੱਦੀ ਦਿੱਤੀ ਤੇ ਕੋਈ ਜਥੇਬੰਦੀ ਨਹੀਂ ਆਈ, ਜਥੇਦਾਰ ਵਿਰੋਧ ਕਰ ਰਹੀਆਂ ਨੇ। ਜਿਹੜੇ ਜਥੇਬੰਦੀਆਂ ਨੇ ਜਾ ਕੇ ਦਸਤਾਰਬੰਦੀ ਕਰਨੀ ਸੀ, ਉਹ ਅੱਜ ਵਿਰੋਧ ਕਰ ਰਹੀਆਂ ਨੇ, ਤੇ ਉਹਦੇ ਕਰਕੇ ਉਹ ਪ੍ਰਵਾਨ ਨਹੀਂ ਕੀਤਾ ਲੋਕਾਂ ਨੇ।
ਹੂੰ
ਤੋ ਉਹ ਲੋਕਾਂ ਨੇ ਹੁਣ ਮਤਲਬ ਉਹ ਉਹਨਾਂ ਦੀ ਗੱਲ ਛੱਡ ਦਿੱਤੀ ਆਪਾਂ, ਉਹਨਾਂ ਨੂੰ ਤਾਂ ਲੋਕਾਂ ਨੇ ਨਕਾਰਤਾ, ਉਹਨਾਂ ਦੀ ਗੱਲ ਖਤਮ ਹੋ ਗਈ।
ਹੂੰ ਹੂੰ
ਹੁਣ ਤਾਂ ਲੋਕ ਸ਼੍ਰੀ ਅਕਾਲ ਤਖਤ ਸਾਹਿਬ ਜਿਹੜੇ ਮੰਨਣਗੇ ਉਹਦੇ ਨਾਲ ਹੀ ਚੱਲਣਗੇ।
ਹੁਣ ਲੱਗਦਾ ਜਿਹੜੇ ਤਿੰਨੋਂ ਜਿਹੜੇ ਜਥ- ਜਥੇਦਾਰ ਸੀ, ਉਹਨਾਂ ਨੂੰ ਬਹਾਲ ਦੀ ਜਿਹੜੀ ਅਪੀਲ ਕਰ
ਉਹ ਬਹਾਲ ਕਰਨੀ ਪੈਣਗੇ ਨੇ, ਜਿਹੜੇ ਕੋਈ ਹੈ ਉਹ ਬਹਾਲ ਕਰਨੀ ਪੈਣਗੇ। ਲੋਕਾਂ ਦੀ ਲਹਿਰ ਅੱਗੇ ਕੋਈ ਖੜ੍ਹ ਨਹੀਂ ਸਕਦਾ। ਜਿਹੜਾ ਬੰਦਾ ਵੀ ਸ਼੍ਰੀ ਅਕਾਲ ਤਖਤ ਸਾਹਿਬ ਨਾਲ ਟਕਰਾਇਆ, ਉਹ ਗਿਆ ਹੀ ਗਿਆ, ਇਹ ਕੋਈ ਹੈ ਹੀ ਨਹੀਂ। ਸੋ ਇਹ ਅਕਾਲ ਤਖਤ ਨਾਲ ਮੱਥਾ ਲਾ ਰਹੇ ਨੇ, ਕੋਈ ਇਹ ਕਿਤੇ ਰਹਿ ਹੀ ਨਹੀਂ ਸਕਦੇ। ਅਖੀਰ ਨੂੰ ਇਹਨਾਂ ਨੂੰ ਸਰੈਂਡਰ ਕਰਨਾ ਪੈਣਾ, ਉਹ ਬਹਾਲ ਕਰਨੇ ਪੈਣਗੇ।
ਅਗਲੀ ਰਣਨੀਤੀ ਕੀ ਹੋਏਗੀ ਸਰ?
ਪਰ ਅਸੀਂ ਤਾਂ ਇਹੀ ਲੋਕਾਂ ਦੇ ਵਿੱਚ ਲਾ ਕੇ ਚੱਲਾਂਗੇ, ਜੋ ਲੋਕ ਹੁਕਮ ਕਰਨਗੇ ਉਹ ਕਰਾਂਗੇ, ਲੋਕਾਂ ਦੇ ਮੁਤਾਬਕ ਇਹ ਰਣਨੀਤੀ।
ਜਥੇ ਸਾਹਿਬਾਨ ਬਦਲੇ ਗਏ, ਦੁਨੀਆ ਦੇ ਵਿੱਚ ਬੈਠੇ ਹਰ ਸਿੱਖ ਦੇ ਮਨ ਨੂੰ ਬਹੁਤ ਵੱਡੀ ਠੇਸ ਪਹੁੰਚੀ। ਹਰ ਸਿੱਖ ਦੇ ਮਨ ਦੇ ਵਿੱਚ ਰੋਸ ਸੀ, ਦੁੱਖ ਸੀ ਕਿ ਜਿਸ ਢੰਗ ਦੇ ਨਾਲ ਜਥੇਦਾਰ ਬਦਲੇ ਗਏ, ਇਹ ਬਹੁਤ ਗਲਤ ਤਰੀਕਾ, ਕਿਉਂਕਿ ਦੋ ਦਸੰਬਰ ਨੂੰ ਜੋ ਫੈਸਲੇ ਹੋਏ ਸੀ ਸ੍ਰੀ ਅਕਾਲ ਤਖਤ ਸਾਹਿਬ ਤੋਂ, ਦੁਨੀਆ ਦੇ ਵਿੱਚ ਬੈਠੇ ਹਰ ਸਿੱਖ ਨੇ, ਹਰ ਧਰਮ ਦੇ ਲੋਕਾਂ ਦੇ ਵਿੱਚ ਇੱਕ ਮੈਸੇਜ ਗਿਆ ਸੀ ਕਿ ਸਿੱਖਾਂ ਦੇ ਕੋਲ ਇੱਕ ਬੜਾ ਮਹਾਨ ਤਖਤ ਆ, ਜਿਹਦੇ ਸਾਹਮਣੇ ਵੱਡੇ ਵੱਡੇ ਲੀਡਰ ਹੱਥ ਜੋੜ ਕੇ ਖੜਦੇ ਨੇ। ਲੇਕਿਨ ਪਿਛਲੇ ਤਿੰਨ ਮਹੀਨੇ ਦੇ ਵਿੱਚ ਜਿਸ ਤਰ੍ਹਾਂ ਕਿਰਦਾਰ ਕੁਸ਼ੀ ਸਾਡੇ ਸਿੰਘ ਸਾਹਿਬਾਨ ਦੀ ਕੀਤੀ ਗਈ, ਸੋ ਉਸ ਮਰਿਆਦਾ ਨੂੰ ਢਾਹ ਲਾਉਣ ਦੀ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਨੇ ਕੋਈ ਵੀ ਕਸਰ ਨਹੀਂ ਛੱਡੀ। ਸੋ ਇਸ ਲਈ ਆਉਣ ਵਾਲੇ ਸਮੇਂ ਦੇ ਵਿੱਚ ਲੋੜ ਆ ਸਾਡੀਆਂ ਇਹਨਾਂ ਸੰਸਥਾਵਾਂ ਨੂੰ ਮਜ਼ਬੂਤ ਕਰਨ ਦੀ, ਸਾਡੀਆਂ ਇਹਨਾਂ ਸੰਸਥਾਵਾਂ ਦੀ ਮਰਿਆਦਾ ਨੂੰ ਬਹਾਲ ਕਰਨ ਦੀ। ਚਾਹੇ ਅਸੀਂ ਸ਼੍ਰੀ ਅਕਾਲ ਤਖਤ ਸਾਹਿਬ, ਜੋ ਸਾਡੇ ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਮੀਰੀ ਪੀਰੀ ਦੇ ਮਾਲਕ, ਉਹਨਾਂ ਨੇ ਆਪਣੇ ਹੱਥੀਂ ਇਹ ਤਖਤ ਬਣਵਾਇਆ, ਚਾਹੇ ਸ਼੍ਰੀ ਅਕਾਲ ਤਖਤ ਸਾਹਿਬ ਦੀ ਗੱਲ ਕਰ ਲਈਏ, ਚਾਹੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਗੱਲ ਕਰ ਲਈਏ, ਚਾਹੇ ਅਸੀਂ ਸ਼੍ਰੋਮਣੀ ਅਕਾਲੀ ਦਲ ਦੀ ਗੱਲ ਕਰ ਲਈਏ, ਸੋ ਪੰਜਾਬ ਦੇ ਭਲੇ ਦੇ ਲਈ ਸਾਡੀਆਂ ਇਹਨਾਂ ਸੰਸਥਾਵਾਂ ਨੂੰ ਤਕੜਾ ਕਰਨ ਦੀ, ਮਜ਼ਬੂਤ ਕਰਨ ਦੀ ਬਹੁਤ ਵੱਡੀ ਲੋੜ ਆ। ਜਿਸ ਤਰ੍ਹਾਂ ਪਹਿਲਾਂ ਵੀ ਜ਼ਿਕਰ ਕੀਤਾ ਗਿਆ ਕਿ ਬਾਈ ਦੀ ਹਾਰ ਤੋਂ ਬਾਅਦ ਇੱਕ ਝੁੰਦਾ ਸਾਹਿਬ ਦੀ ਅਗਵਾਈ 'ਚ ਕਮੇਟੀ ਬਣਾਈ ਗਈ, ਕੱਲੇ ਕੱਲੇ ਹਲਕੇ ਵਿੱਚ ਗਈ ਕਮੇਟੀ, ਤੁਹਾਡੇ ਵਰਕਰਾਂ ਦੇ ਸੁਝਾਅ ਲਏ ਅਤੇ ਇੱਕ ਰਿਪੋਰਟ ਬਣਾਈ ਗਈ। ਅਤੇ ਜਦੋਂ ਰਿਪੋਰਟ ਬਣ ਰਹੀ ਸੀ ਤਾਂ ਉਦੋਂ ਵੀ ਬਹੁਤ ਸਾਰੇ ਮੈਂਬਰ ਉਹਨਾਂ ਨੇ ਵਿਰੋਧ ਕੀਤਾ ਕਿ ਅਸੀਂ ਲੀਡਰਸ਼ਿਪ ਦੇ ਖਿਲਾਫ ਨਹੀਂ ਲਿਖ ਸਕਦੇ। ਤਾਂ ਅਸੀਂ ਬੈਠੇ ਨੇ ਝੁੰਦਾ ਸਾਹਿਬ, ਵਡਾਲਾ ਸਾਹਿਬ, ਇਹ ਗੱਲ ਕਹੀ ਕਿ ਸਾਡੀ ਬਹੁਤ ਵੱਡੀ ਇੱਕ ਜ਼ਿੰਮੇਵਾਰੀ ਬਣਦੀ ਆ, ਕੱਲ੍ਹ ਨੂੰ ਇਤਿਹਾਸ ਲਿਖਿਆ ਜਾਣਾ, ਤਾਂ ਉਸ ਸਮੇਂ ਜੇ ਅੱਜ ਅਸੀਂ ਜ਼ਿੰਮੇਵਾਰੀ ਸਹੀ ਢੰਗ ਨਾਲ ਨਹੀਂ ਨਿਭਾਵਾਂਗੇ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਇਸ ਪਾਰਟੀ ਨੂੰ ਮੁੜ ਸੁਰਜੀਤ ਨਹੀਂ ਕਰ ਸਕਾਂਗੇ।
ਉਸ ਰਿਪੋਰਟ ਦੇ ਵਿੱਚ ਬਹੁਤ ਕੁਝ ਲਿਖਿਆ ਗਿਆ, ਲੇਕਿਨ ਲੀਡਰਸ਼ਿਪ ਨੇ ਉਹ ਰਿਪੋਰਟ ਨੂੰ ਮੰਨਣ ਤੋਂ ਇਨਕਾਰ ਕਰ ਦਿੱਤਾ। ਅਸੀਂ ਕੱਲੇ ਕੱਲੇ ਮੈਂਬਰ ਮਿਲ ਜਾ ਕੇ ਵੀ ਮਿਲੇ ਪ੍ਰਧਾਨ ਜੀ ਨੂੰ ਕਿ ਤੁਸੀਂ ਵਰਕਰਾਂ ਦੀ ਮੰਗ ਆ, ਤੁਸੀਂ ਕੁਝ ਟਾਈਮ ਲਈ ਅਸਤੀਫਾ ਦੇ ਕੇ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਗਲਤੀ ਮੰਨ ਕੇ ਘਰ ਬੈਠ ਜਾਓ। ਲੇਕਿਨ ਉਹਨਾਂ ਨੇ ਸਾਡੀ ਕੋਈ ਗੱਲ ਮੰਨੀ ਨਹੀਂ। ਉਹ ਕਹਿੰਦੇ, ਮੈਂ ਨਹੀਂ ਪਰਵਾਹ ਕਰਦਾ, ਜੋ ਮਰਜ਼ੀ ਵਰਕਰ ਕਹਿਣ, ਮੈਂ ਪ੍ਰਧਾਨਗੀ ਨਹੀਂ ਛੱਡਣੀ। ਤੁਸੀਂ ਮੇਰੇ ਨਾਲ ਕੰਮ ਕਰਨਾ ਕਿ ਨਹੀਂ, ਦੱਸੋ। ਤਾਂ ਮੈਂ ਉਹਨਾਂ ਨੂੰ ਬੇਨਤੀ ਕੀਤੀ ਕਿ ਤੁਹਾਡੀ ਇਸ ਸੋਚ ਨਾਲ ਕੰਮ ਨਹੀਂ ਕੀਤਾ ਜਾ ਸਕਦਾ। ਉਹ ਕਹਿੰਦੇ, ਵਨ ਮੈਨ ਸ਼ੋਅ ਆ। ਮੈਂ ਉਹਨਾਂ ਨੂੰ ਕਿਹਾ ਕਿ ਪੰਥ ਦੀ ਪਾਰਟੀ ਹੈ, ਸਿੱਖਾਂ ਦੀ ਜਮਾਤ ਆ, ਸਿੱਖ ਕੌਮ ਦੀਆਂ ਭਾਵਨਾਵਾਂ ਜੁੜੀਆਂ ਇਸ ਪਾਰਟੀ ਦੇ ਨਾਲ।